ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ ਜੀ, ਇੱਕ ਸਰਬੱਤ ਦਾ ਭਲਾ ਟਰੱਸਟ ਚੱਲ ਰਿਹਾ ਤੁਹਾਡਾ, ਇਹਦੇ ਵਿੱਚ ਤੁਸੀਂ ਪਿਛਲੇ ਦਿਨੀਂ ਇੱਕ ਚੈੱਕ ਵੰਡੇ ਹੈਗੇ ਆ। ਇਹ ਜਿਹੜੇ ਚੈੱਕ ਵੰਡੇ ਹੈਗੇ ਆ, ਕਿਹਨਾਂ ਲੋਕਾਂ ਦੇ ਲਈ ਸੀਗੇ ਔਰ ਕਿਹਦੇ ਵੱਲੋਂ ਆਏ ਸੀਗੇ, ਪੂਰੀ ਜਾਣਕਾਰੀ ਦਿਓ।
ਰਾਮ ਲਾਲ ਜੀ, ਇਹ ਸਾਡਾ ਜਿਹੜਾ ਸਰਬੱਤ ਦਾ ਭਲਾ ਟਰੱਸਟ ਹੈਗੇ ਆ, ਇਹਦੇ ਮੈਨੇਜਿੰਗ ਡਾਇਰੈਕਟਰ ਸਰਦਾਰ SP Singh Oberoi, doctor SP Singh Oberoi ਹੈਗੇ ਆ। ਇਹ ਦੁਬਈ ਦੇ ਵਿੱਚ ਰਹਿੰਦੇ, ਦੁਬਈ 'ਚ ਇਹਨਾਂ ਦਾ ਕਾਰੋਬਾਰ ਹੈ। ਇਹ ਆਪਣੀ ਕਮਾਈ ਦਾ 98% ਡੋਨੇਟ ਕਰਦੇ ਆ, ਸਿਰਫ 2% ਆਪਣੇ ਕੋਲ ਰੱਖਦੇ ਆ। ਉਹ ਜਿਹੜਾ 98% ਹੈ, ਉਹ ਲੋੜਵੰਦਾਂ ਦੀ ਸਹੂਲਤ ਲਈ ਵੰਡਿਆ ਜਾਂਦਾ। ਤੇ ਇਸੇ ਤਰ੍ਹਾਂ ਸਾਡੇ ਦੁਆਬਾ ਜ਼ੋਨ ਤੋਂ ਸ਼੍ਰੀ ਸਰਦਾਰ ਅਮਰਜੋਤ ਸਿੰਘ ਜੀ ਹੈਗੇ ਆ, ਤੇ ਉਹ ਮਾਨਯੋਗ ਸਾਡੇ ਗਵਰਨਰ ਸਰਦਾਰ ਇਕਬਾਲ ਸਿੰਘ ਜੀ, ਸਾਬਕਾ ਗਵਰਨਰ ਪਾਂਡੀਚੇਰੀ ਸਰਦਾਰ ਇਕਬਾਲ ਸਿੰਘ ਦੇ ਪੁੱਤਰ ਹੈਗੇ ਆ। ਉਹ ਸਾਡੇ ਦੁਆਬਾ ਜ਼ੋਨ ਦੇ ਇੰਚਾਰਜ ਹੈ। ਮੈਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਕੋਆਰਡੀਨੇਟਰ ਹੈਗਾ ਤੇ ਸਾਡੇ ਨਾਲ ਪੂਰੇ ਜ਼ਿਲ੍ਹੇ ਦੀ ਟੀਮ ਹੈ। ਜਿਵੇਂ ਮੇਰੇ ਨਾਲ ਰਾਈਟ ਸਾਈਡ ਤੇ ਜਸਵਿੰਦਰ ਜੀ ਹੈਗੇ, ਸਾਡੇ ਮੀਡੀਆ ਐਡਵਾਈਜ਼ਰ ਹੈਗੇ ਆ, ਤੇ ਇਸੇ ਤਰ੍ਹਾਂ ਸਾਡੇ ਰਾਜਕੁਮਾਰ ਖਟਾਣਾ ਜੀ, ਰਿਟਾਇਰਡ ਇੰਸਪੈਕਟਰ, ਤੇ ਜਤਿੰਦਰ ਬਾਠ ਜੀ ਨੀਲੇਵਾੜੇ ਤੋਂ, ਤੇ ਮਾਸਟਰ ਜੀ ਧੌਲਾਂ ਤੋਂ। ਇਸੇ ਤਰ੍ਹਾਂ ਨਵਾਂ ਸ਼ਹਿਰ ਤੋਂ ਮੇਰੇ ਪਰਮ ਮਿੱਤਰ ਹੈਗੇ ਆ ਆਪਣੇ ਹਰਪ੍ਰਭ ਮਹਿਲ ਸਿੰਘ ਬਰਨਾਲਾ ਜੀ, ਸਾਬਕਾ ਸਰਪੰਚ ਕਪਿਲ ਜੀ, ਤੇ ਇਸੇ ਤਰ੍ਹਾਂ ਪਵਨ ਜੀ, ਗੜ੍ਹੀ ਭਾਰਟਾ ਤੋਂ ਸਾਬਕਾ ਸਰਪੰਚ ਹੈਗੇ ਆ, ਤੇ ਬੰਗਾ ਸਾਈਡ ਤੋਂ ਹੈਗੇ ਆ ਆਪਣੇ ਦਾਰਾ ਸਿੰਘ ਜੀ, ਉਹ ਜਨਰਲ ਮੈਨੇਜਰ ਰਿਟਾਇਰ ਹੈਗੇ ਆ ਪੰਜਾਬ ਰੋਡਵੇਜ਼ ਵਿੱਚੋਂ, ਹੁਣ ਮੌਜੂਦਾ ਕਲੇਰਾਂ ਤੋਂ ਸਰਪੰਚ ਹੈਗੇ ਆ। ਇੰਦਰਜੀਤ ਮਾਨ ਹੈਗੇ ਆ, ਉਹ ਸਿਟੀ ਦੇ ਹੈਗੇ ਆ ਬੰਗਿਆਂ ਤੋਂ। ਇਸੇ ਤਰ੍ਹਾਂ ਸਤਨਾਮ ਸਿੰਘ ਲਾਦੀਆਂ ਜੀ ਹੈਗੇ ਆ, ਉਹ ਲਾਦੀਆਂ ਪਿੰਡ ਤੋਂ ਹੈਗੇ ਆ, ਸਾਬਕਾ ਸਰਪੰਚ। ਤੋ ਇਸ ਤਰ੍ਹਾਂ ਸਾਡੀ 14-15 ਮੈਂਬਰੀ ਟੀਮ ਹੈਗੀ ਹੈ ਪੂਰੇ ਜ਼ਿਲ੍ਹੇ ਦੀ। ਅਸੀਂ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਕੋਈ ਲੋੜਵੰਦ ਹੈਗੇ ਆ, ਜਿਵੇਂ ਕਿਸੇ ਨੂੰ ਕੋਈ, ਸਪੋਜ਼ ਕਰ ਲਓ ਕੋਈ ਵਿਡੋ ਹੋ ਜਾਂਦੀ ਜਨਾਨੀਆਂ, ਵਿਧਵਾ ਹੋ ਜਾਂਦੀਆਂ ਜਾਂ ਬੱਚੇ ਅਨਾਥ ਹੋ ਜਾਂਦੇ ਹੈ, ਕੋਈ ਇਨਕਮ ਦਾ ਸਹਾਰਾ ਨਹੀਂ ਹੁੰਦਾ, ਇਹ ਸਾਡੀ ਸਾਰੀ ਟੀਮ ਬਹੁਤ ਜ਼ਿਆਦਾ ਸਕਰੀਨਿੰਗ ਕਰਕੇ, ਇਨਕੁਆਇਰੀ ਕਰਕੇ ਅਸੀਂ ਫਾਰਮ ਭਰੀਦੇ ਹੈ। ਉਹ ਅਸੀਂ ਹੈੱਡ ਆਫਿਸ ਸਾਡਾ ਪਟਿਆਲੇ ਹੈਗਾ, ਉੱਥੇ ਭੇਜੀਦੇ ਆ। ਪਟਿਆਲੇ ਤੋਂ ਫਿਰ ਉਹਦੇ ਚੈੱਕ ਬਣ ਕੇ ਆਉਂਦੇ ਆ। ਇਸੇ ਤਰ੍ਹਾਂ ਅੱਜ ਸਾਡੇ ਨੌ ਚੈੱਕ ਵਿਧਵਾ ਸੀ ਜੋ ਜਾਂ ਅਨਾਥ ਸੀ, ਉਹਨਾਂ ਵਾਸਤੇ ਅਕਤੂਬਰ ਅਤੇ ਨਵੰਬਰ ਮਹੀਨੇ ਦੇ ਨੌ ਲੋਕਾਂ ਦੀ ਸਹੂਲਤ ਲਈ 18 ਚੈੱਕ ਆਏ ਸੀ। ਉਹ ਅਸੀਂ ਜਿੱਦਾਂ ਸਾਡੇ ਧੌਲਾਂ ਦੇ ਸੀ ਜਾਂ ਉੱਧਰ ਕਲੇਰਾਂ ਦੇ ਸੀ, ਜਿਹੜੇ ਜਿਹੜੇ ਸੀ, ਉਹ ਉਹਨਾਂ ਨੂੰ ਅਸੀਂ ਚੈੱਕ ਦਿੱਤੇ ਹੈ। ਇਸੇ ਤਰ੍ਹਾਂ ਸਾਡੇ ਦੋ ਮੈਡੀਕਲ ਸਹੂਲਤ ਵਾਸਤੇ, ਇਲਾਜ ਵਾਸਤੇ ਉਹ ਆਏ ਸੀ, ਉਹ ਅਸੀਂ ਵੀ ਚਾਰ ਚੈੱਕ ਸੀ ਦੋ ਇਨਸਾਨਾਂ ਦੇ, ਉਹ ਵੀ ਅਸੀਂ ਉਹਨਾਂ ਨੂੰ ਦੇ ਦਿੱਤੇ ਜਿਹੜੇ ਸਾਡੇ ਲੋੜਵੰਦ ਸੀ। ਸੋ ਇਸ ਤਰ੍ਹਾਂ ਅਸੀਂ ਅੱਜ 11 ਚੈੱਕ ਟੋਟਲ ਵੰਡੇ ਹੈ।
ਤੇ ਅਸੀਂ ਇਸ ਤਰ੍ਹਾਂ ਨਿਮਾਣੇ ਜਿਹੇ ਵਲੰਟੀਅਰ ਵੱਲੋਂ ਅਸੀਂ ਕੰਮ ਕਰਦੇ ਹਾਂ। ਹੁਣ ਤੁਹਾਨੂੰ ਜਾਣਕਾਰੀ ਮੇਰੇ ਨਾਲ ਜਸਵਿੰਦਰ ਜੀ ਹੈਗੇ ਆ, ਇਹ ਸਾਡੇ ਮੀਡੀਆ ਐਡਵਾਈਜ਼ਰ, ਇਹ ਵੀ 1 ਮਿੰਟ ਲੈਣਗੇ ਤੁਹਾਡਾ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਜਿਵੇਂ ਸਾਡੇ ਦਲਜੀਤ ਜੰਡੀ ਸਾਹਿਬ ਨੇ ਦੱਸਿਆ ਹੈ ਤੁਹਾਨੂੰ ਸਾਰਾ ਕੁਝ, ਜਿਹੜੀ ਸਾਡੀ ਇਹ ਟਰੱਸਟ ਦੀ ਜਿਹੜੇ ਅਨਾਥ ਬੱਚੇ ਆ ਉਹਨਾਂ ਦੀਆਂ ਫੀਸਾਂ, ਕੋਈ ਬਜ਼ੁਰਗ ਆ ਉਹਨਾਂ ਦੀਆਂ ਦਵਾਈਆਂ ਤੇ ਗੜ੍ਹਸ਼ੰਕਰ ਵਿੱਚ ਲੈਬ ਆ ਟਰੱਸਟ ਦੀ, ਰੱਤੇਵਾਲ ਵਿੱਚ ਹੈਗਾ, ਝੁੰਗੀਆਂ ਵਿੱਚ ਹੈਗੀਆਂ, ਖੁਰਾਲਗੜ੍ਹ ਸਾਹਿਬ ਦੀ ਲੈਬ ਆ, ਉੱਥੇ ਇੱਕ ਐਂਬੂਲੈਂਸ ਵੀ ਦਿੱਤੀ ਹੋਈ ਹੈ ਸੇਵਾ ਵਾਸਤੇ। ਜਿਹੜੀ ਇਹ ਟਰੱਸਟ ਆ ਸਾਡਾ, ਇਹ ਡਾਕਟਰ ਰਾਏ ਸਾਹਿਬ ਜੀ ਇਸ ਭਲਾਈ ਦੇ ਕੰਮਾਂ ਵਿੱਚ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।